ਪਟਿਆਲਾ ਦੇ ਭਾਸ਼ਾ ਵਿਭਾਗ ਦੇ ਸਮਾਰੋਹ ਹਾਲ ਵਿਖੇ ਰਿਆਜ਼ ਮਿਊਜ਼ੀਕਲ ਫੋਰਮ ਵੱਲੋਂ ਮਹਾਨ ਗਾਇਕ ਮਰਹੂਮ ਮੁਹੰਮਦ ਰਫੀ ਦੀ ਯਾਦ ਨੂੰ ਸਮਰਪਿਤ ਸੰਗੀਤ ਸਮਾਰੋਹ ਦਾ ਆਯੋਜਨ ਫੋਰਮ ਦੇ ਡਾਇਰੈਕਟਰ ਸੁਸ਼ੀਲ ਕੁਮਾਰ ਅਤੇ ਪ੍ਰਧਾਨ ਨੀਲਮ ਸ਼ਾਹੀ ਐਡਵੋਕੇਟ ਦੀ ਅਗਵਾਈ ਵਿੱਚ ਕਰਵਾਇਆ ਗਿਆ, ਜਿਸ ਦੌਰਾਨ ਗਾਇਕ ਬਲਵੀਰ ਸਿੰਘ ਵੱਲੋਂ ਗਾਏ ਤੇ ਲਿਖੇ ਗੀਤ ਦੇ ਵੀਡੀਓ ਨੂੰ ਢਿੱਲੋਂ ਫਨ ਵਰਲਡ ਦੇ ਐਮਡੀ ਸਰਦਾਰ ਬਲਜਿੰਦਰ ਸਿੰਘ ਢਿੱਲੋਂ ਵੱਲੋਂ ਰਿਲੀਜ਼ ਕੀਤਾ ਗਿਆ। ਗੀਤ ਨੂੰ ਜੀ ਇੰਡੀਆ ਪ੍ਰੋਡਕਸ਼ਨ ਦੇ ਲੇਬਲ ਹੇਠ ਜਾਰੀ ਕੀਤਾ ਗਿਆ ਹੈ, ਜਿਸ ਦੀ ਨਿਰਮਾਤਰੀ ਨਵੀਤਾ ਬੈਂਸ, ਟੀਮ ਦੇ ਨਿਰਦੇਸ਼ਕ ਸਰਬਜੀਤ ਚੋਪੜਾ, ਵੀਡੀਓ ਨਿਰਦੇਸ਼ਕ ਅਤੇ ਸਕਰੀਨ ਪਲੇ ਅਮਰਜੀਤ ਸਿੰਘ, ਕੈਮਰਾਮੈਨ ਅਨਮੋਲ ਕਲਸੀ ਹਨ। ਗਾਇਕ ਬਲਬੀਰ ਸਿੰਘ ਬੀਤੇ ਦਿਨਾਂ ਤੋਂ ਹੀ ਬਿਮਾਰ ਚੱਲ ਰਹੇ ਹਨ, ਜਿਸ ਕਾਰਨ ਉਹਨਾਂ ਦੀ ਇੱਛਾ ਅਨੁਸਾਰ ਉਹਨਾਂ ਦੀ ਗੈਰ ਮੌਜੂਦਗੀ ਵਿੱਚ ਹੀ ਗੀਤ ਨੂੰ ਰਿਲੀਜ਼ ਕੀਤਾ ਗਿਆ ਹੈ। ਇਸ ਮੌਕੇ ਵਿਸ਼ੇਸ਼ ਤੌਰ ਤੇ ਸਿਟੀ ਟਾਈਮ ਨਿਊਜ਼ ਚੈਨਲ ਦੇ ਐਮਡੀ ਸਰਦਾਰ ਰਜਿੰਦਰ ਸਿੰਘ ਕੋਹਲੀ, ਰਿਟਾਇਰਡ ਐਸਐਸਪੀ ਸ਼੍ਰੀ ਪਵਨ ਕੁਮਾਰ, ਸ਼੍ਰੀ ਹੇਮਰਾਜ ਪੱਟੀ, ਸ਼੍ਰੀ ਸ਼ਿਵਾਜੀ ਧਾਰੀਵਾਲ, ਸ਼੍ਰੀ ਜਤਿੰਦਰ ਕੁਮਾਰ, ਸ਼੍ਰੀ ਫਕੀਰ ਚੰਦ, ਸ਼੍ਰੀ ਰਾਜੇਸ਼ਵਰ ਕੁਮਾਰ, ਮਾਨਵ ਅਧਿਕਾਰ ਸੁਰੱਖਿਆ ਫੋਰਮ ਦੇ ਪ੍ਰਧਾਨ ਸਰਦਾਰ ਹਰਪ੍ਰੀਤ ਸਿੰਘ ਸੋਢੀ ਐਡਵੋਕੇਟ, ਅਭਿਨੀਤ ਕੁਮਾਰ ਖਿਆਤੀ, ਇਸ ਤੋਂ ਇਲਾਵਾ ਰਿਆਜ਼ ਮਿਊਜ਼ੀਕਲ ਫੋਰਮ ਨਾਲ ਜੁੜੇ ਗਾਇਕ ਕਲਾਕਾਰ ਆਦਿ ਹਾਜ਼ਰ ਸਨ। ਇਸ ਮੌਕੇ ਤੇ ਬਲਬੀਰ ਸਿੰਘ ਦੀ ਜਲਦ ਸਿਹਤਯਾਬੀ ਲਈ ਪ੍ਰਾਰਥਨਾ ਵੀ ਕੀਤੀ ਗਈ ਹੈ।
दूर रहने से, कुछ ना कहने से प्यार और भी।
आ जरा, आंखों से दिल में समा, आजा रे आ जरा।
किसी को मिले छलक के प्याले, किसी को नजर से मिलाई गई।
ਆਪਣੇ ਢਿੱਲੋਂ ਸਾਹਿਬ, ਜਿਹੜੇ ਆਪਣੇ ਸਿੰਗਰ ਨੇ ਬਲਬੀਰ ਸਿੰਘ, ਉਹਨਾਂ ਦਾ ਪਹਿਲਾਂ ਵੀ Song ਆਇਆ ਸੀ, ਪੰਜਾਬੀ Song ਆਇਆ ਸੀ ਜਾਵੇ ਕਬੂਤਰਾ, ਤਾਂ ਲੋਕਾਂ ਨੇ ਬੜਾ ਪਸੰਦ ਕੀਤਾ ਤੇ ਉਸ ਤੋਂ ਮਤਲਬ ਕਿ ਉਹਨਾਂ ਨੇ ਖੁਸ਼ ਹੋ ਕੇ, ਯਾਨੀ ਕਿ ਉਹਨਾਂ ਦਾ ਉਤਸ਼ਾਹ ਇੰਨਾ ਵਧਿਆ ਕਿ ਉਹਨਾਂ ਨੇ ਇੱਕ ਦੂਰ ਰਹਿਣੇ ਸੇ ਇੱਕ ਹਿੰਦੀ Song ਲਿਖ ਦਿੱਤਾ, ਜਿਹੜਾ ਕਿ ਬੰਬੇ ਫਿਲਮ ਇੰਡਸਟਰੀ ਲੈਵਲ ਦਾ ਇੱਕ Song ਹੈਗਾ ਹੈ। ਤੇ ਅੱਜ ਤੁਹਾਡੇ ਮਤਲਬ ਕਿ ਕਰ ਕਮਲਾਂ ਨਾਲ ਰਿਲੀਜ਼ ਕੀਤਾ ਗਿਆ ਤੇ ਸਿੰਗਰ ਆਪਣਾ ਜਿਹੜਾ ਹੈਗਾ, ਉਹਨਾਂ ਦੇ ਹਾਰਟ ਦੀ ਸਰਜਰੀ ਹੋਣੀ ਹੈ ਕੱਲ੍ਹ ਸੋਮਵਾਰ ਨੂੰ ਜੀ। ਤੇ ਉਹਨਾਂ ਦਾ ਮੈਸੇਜ ਵੀ ਆਇਆ ਕਿ ਢਿੱਲੋਂ ਸਾਹਿਬ ਤੋਂ ਮੇਰਾ ਗਾਣਾ ਜ਼ਰੂਰ ਰਿਲੀਜ਼ ਕਰਾਉਣਾ। ਇਹਦੇ ਬਾਰੇ ਤੁਸੀਂ ਦੱਸੋ, ਕੀ ਕਹਿਣਾ ਚਾਹੋਗੇ?
ਦੇਖੋ, ਅੱਜ ਰਿਆਜ਼ ਮਿਊਜ਼ੀਕਲ ਫੋਰਮ ਵੱਲੋਂ ਇੱਥੇ ਇੱਕ ਭਾਸ਼ਾ ਵਿਭਾਗ 'ਚ ਬੜਾ ਅੱਛਾ ਇੱਕ ਫੰਕਸ਼ਨ ਆਰਗੇਨਾਈਜ਼ ਕੀਤਾ। ਸੋ ਪਹਿਲੀ ਗੱਲ ਤਾਂ ਬਲਬੀਰ ਜੀ ਦਾ ਇੱਕ ਗਾਣਾ ਦੂਰ ਰਹਿਣੇ ਸੇ ਕੁਛ ਨਾ ਕਹਿਣੇ ਸੇ ਪਿਆਰ ਬੜ੍ਹਤਾ ਹੈ, ਉਹ ਗਾਣਾ ਅੱਜ ਰਿਲੀਜ਼ ਕੀਤਾ ਗਿਆ ਔਰ ਮੈਂ ਆਪਣੇ ਆਪ ਨੂੰ ਲੱਕੀ ਸਮਝਦਾ ਵੀ ਮੇਰੇ ਕੋਲ ਉਹਨਾਂ ਨੇ ਰਿਲੀਜ਼ ਕਰਾਇਆ ਔਰ ਮੇਰੇ ਨਾਲ ਸਾਰੇ ਬੜੇ ਰਿਸਪੈਕਟੇਬਲ ਪਰਸਨ ਨੇ ਪਟਿਆਲਾ ਸਿਟੀ ਦੇ। ਸੋ ਅੱਜ ਉਹ ਗਾਣੇ ਨੂੰ ਇੱਥੇ ਰਿਲੀਜ਼ ਕਰਕੇ ਇੱਕ ਬੜਾ ਅੱਛਾ ਲੱਗਿਆ ਸਾਨੂੰ। ਬੜਾ ਅੱਛਾ ਹੁੰਦਾ ਜੇ ਅੱਜ ਬਲਬੀਰ ਜੀ ਜਿਹੜੇ ਅੱਜ ਹਸਪਤਾਲ ਦੇ ਵਿੱਚ ਐਡਮਿਟਡ ਨੇ, ਸੋ ਉਹਨਾਂ ਦੇ ਬਹੁਤ ਜਲਦੀ ਕਾਮਨਾ ਕਰਦੇ ਹਾਂ ਵੀ ਉਹ ਜਲਦੀ ਠੀਕ ਹੋ ਕੇ ਤੇ ਉਹ ਵਾਪਸ ਆਉਣ। ਸੋ ਕਿਉਂਕਿ ਬਲਬੀਰ ਜੀ ਇੱਕ ਬਹੁਤ ਹੀ ਜ਼ਿਆਦਾ ਮਿਊਜ਼ਿਕ ਨਾਲ ਲਵ ਕਰਨ ਵਾਲੇ ਨੇ, ਲਿਰਿਕ ਬੜਾ ਅੱਛਾ ਲਿਖਦੇ ਨੇ। ਸੋ ਪਹਿਲਾਂ ਵੀ ਉਹਨਾਂ ਨੂੰ ਸ਼ੌਂਕ ਹੈਗਾ ਔਰ ਤੁਸੀਂ ਦੇਖੋ ਇਸ ਏਜ ਦੇ ਵਿੱਚ ਵੀ ਜਾ ਕੇ ਜੇ ਲੋਕਾਂ ਨੂੰ ਇਸ ਤਰ੍ਹਾਂ ਦੇ ਸ਼ੌਂਕ ਹੈਗੇ ਆ ਤਾਂ ਮੈਂ ਸਮਝਦਾ ਵੀ ਬਹੁਤ ਅੱਛੀ ਇਹ ਗੱਲ ਹੈਗੀ ਆ, ਬੜਾ ਰਿਲੀਫ ਮਿਲਦਾ ਸਾਰਿਆਂ ਨੂੰ। ਔਰ ਦੇਖੋ ਕਿੰਨੇ ਅੱਛੇ ਅੱਛੇ ਲੋਕ ਜਿਹੜੇ ਕਿ ਇਹ ਚੀਜ਼ਾਂ ਦੇ ਵਿੱਚ ਅੱਜ ਵੀ ਇਨਵੋਲਵ ਨੇ ਔਰ ਆਪਣੇ ਆਪ ਨੂੰ ਐਂਟਰਟੇਨ ਕਰਕੇ ਰੱਖਦੇ ਆ ਔਰ ਲੋਕਾਂ ਵਾਸਤੇ ਵੀ ਐਂਟਰਟੇਨਮੈਂਟ ਦਾ ਇੱਕ ਤਰੀਕਾ ਬਣਦੇ ਨੇ। ਸੋ ਸਾਰਿਆਂ ਨੂੰ ਵਧਾਈਆਂ, ਇਹ ਇਸ ਤਰ੍ਹਾਂ ਹੀ ਆਪਣਾ ਕੰਟੀਨਿਊ ਰੱਖਣ, ਆਪਣੀਆਂ ਚੀਜ਼ਾਂ ਨੂੰ ਅੱਗੇ ਲੋਕਾਂ ਅੱਗੇ ਲਿਆਉਣ ਤਾਂ ਸਾਨੂੰ ਸਾਰਿਆਂ ਨੂੰ ਬਹੁਤ ਅੱਛਾ ਲੱਗੂਗਾ। ਇਹਨੂੰ ਦੇਖ ਕੇ ਹੋਰ ਲੋਕਾਂ ਨੂੰ ਐਨਕਰੇਜਮੈਂਟ ਮਿਲਦੀ ਆ। ਇਹਦੇ ਵਿੱਚ ਏਜ ਦਾ ਕੋਈ ਫੈਕਟਰ ਨਹੀਂ ਹੈਗਾ ਕਿਸੇ ਦਾ, ਭਾਵੇਂ ਏਜ ਕੋਈ ਵੀ ਹੋਵੇ, ਜਿਹੜਾ ਸ਼ੌਂਕ ਹੁੰਦਾ ਮਿਊਜ਼ਿਕ ਦਾ ਜਾਂ ਸਿੰਗਿੰਗ ਦਾ, ਇਹ ਸਮਝੋ ਵੀ ਇੱਕ ਬਹੁਤ ਅੱਛਾ ਸ਼ੌਂਕ ਆ ਔਰ ਇਹ ਦਿਲ ਵਾਲੇ ਬੰਦੇ ਹੀ ਕੰਮ ਕਰਦੇ ਆ ਔਰ ਮੈਂ ਸੋਚਦਾ ਵੀ ਸਾਰੇ ਦਿਲਦਾਰ ਬੰਦੇ ਨੇ ਜਿਨ੍ਹਾਂ ਨੇ ਇਹ ਕੰਮ ਕੀਤਾ ਅੱਜ। ਸੋ ਮੈਂ ਇਹਨਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ, ਬੜੇ ਰਿਸਪੈਕਟੇਬਲ ਸਾਰੇ ਇੱਥੇ। ਤਾਂ ਸਾਰਿਆਂ ਨੂੰ ਅਗੇਨ ਬਲਬੀਰ ਜੀ ਦੀ ਕਾਮਨਾ ਕਰਦੇ ਹਾਂ ਵੀ ਜਲਦੀ ਠੀਕ ਹੋ ਕੇ ਤਾਂ ਫੇਰ ਆਉਣਗੇ ਸਾਡੇ ਵਿੱਚ ਤੇ ਦੁਬਾਰਾ ਨਵਾਂ ਗਾਣਾ ਲਿਖਣਗੇ, ਅਸੀਂ ਫੇਰ ਮੌਕਾ ਮਿਲੂ ਆਵਾਂਗੇ।
ਡਿਸਟ੍ਰਿਕਟ ਅਟਾਰਨੀ ਬਲਬੀਰ ਜੀ ਨੇ ਕੇਸਟ ਰਿਲੀਜ਼ ਹੋਣੀ ਸੀ ਦੂਰ ਰਹਿਣੇ ਸੇ। ਉਸ ਕੇਸਟ ਦਾ ਮੈਂ ਤੁਹਾਨੂੰ ਪਿਛਲਾ ਸਮਾਂ ਦੱਸਦਾ ਹਾਂ ਕਿ ਜਦੋਂ ਇਹਨਾਂ ਨੇ ਗਾਣਾ ਬਣਾਇਆ ਸੀਗਾ, ਮੇਰੇ ਨਾਲ ਕਿਹੜਾ ਗਾਰਡਨ, ਰੋਜ਼ ਗਾਰਡਨ ਦੇ ਵਿੱਚ ਇਹ ਗਾਉਂਦੇ ਸੀਗੇ, ਨਾਲੇ ਮੈਨੂੰ ਮੂੰਹ ਤੋਂ ਸਾਊਂਡ ਬੋਲਣ ਦੀ ਆਦੇਸ਼ ਕਰਦੇ ਸੀ। ਉਹ ਗਾਣਾ ਉਸ ਟਾਈਮ ਤੋਂ ਚੱਲਿਆ, ਮੈਨੂੰ ਅੱਜ ਮੌਕਾ ਮਿਲਿਆ, ਇਹ ਗਾਣਾ ਅੱਜ ਆਪਣੀ ਚੋਟੀ 'ਤੇ ਪਹੁੰਚ ਕੇ ਰਿਲੀਜ਼ ਹੋ ਗਿਆ। ਬੜੀ ਖੁਸ਼ੀ ਦੀ ਗੱਲ ਹੈ। ਇਹ ਗਾਣਾ ਜਿੰਨਾ ਹੋ ਸਕੇ ਓਨਾ ਪਾਪੂਲਰ ਹੋਵੇ ਔਰ ਮੈਂ ਬਲਬੀਰ ਜੀ ਦੀ ਸਿਹਤ ਦੇ ਬਾਰੇ ਪਰਮਾਤਮਾ ਅੱਗੇ ਦੁਆ ਕਰਦਾ ਹਾਂ ਕਿ ਜਲਦੀ ਠੀਕ ਠਾਕ ਹੋਣ ਅਤੇ ਖੁਸ਼ੀ ਖੁਸ਼ੀ ਆਪਣੇ ਕਲੱਬ ਨੂੰ ਜੁਆਇਨ ਕਰਨ।
ਗਾਣਾ ਉਹਨਾਂ ਦਾ ਜਿਹੜਾ ਬਹੁਤ ਹੈਗਾ, ਬਹੁਤ ਅੱਛੇ ਨੇ ਗਾਣਾ। ਉਹ ਜਿਹੜਾ ਆਪਣੇ ਦਿਲ ਤੋਂ ਗਾਉਂਦੇ ਨੇ, ਦਿਲ ਤੋਂ, ਜੋ ਉਹਨਾਂ ਨੂੰ ਜਿਸ ਟਾਈਮ ਨਾ ਆਪਣੇ ਸਿਰਹਾਣੇ ਕਿਤਾਬ ਰੱਖ ਲੈਂਦੇ, ਨੋਟਬੁੱਕ ਰੱਖ ਲੈਂਦੇ ਹੈਗੇ, ਜੋ ਉਹਨਾਂ ਨੂੰ ਵਿਚਾਰ ਆਉਂਦੇ ਨੇ ਉਹਨਾਂ ਨੂੰ ਨੋਟ ਕਰਦੇ ਨੇ ਤੇ ਉਹਨਾਂ ਨੂੰ ਉਹ ਸੰਗੀਤ 'ਚ ਢਾਲਣ ਦੀ ਕੋਸ਼ਿਸ਼ ਕਰਦੇ ਨੇ ਤੇ ਜੋ ਨਿਕਲ ਕੇ ਆਉਂਦਾ ਹੈਗਾ ਉਹ ਸਾਰੇ ਅਸੀਂ ਦੇਖ ਰਹੇ ਹਾਂ। ਅੱਜ ਢਿੱਲੋਂ ਸਾਹਿਬ ਨੇ ਹੱਥੋਂ ਇਹਨਾਂ ਦਾ ਜਿਹੜਾ ਹੈਗਾ ਰਸਮ ਅਦਾ ਹੋਈ ਹੈਗੀ ਹੈ। ਮੈਂ ਪਰਮਾਤਮਾ ਅੱਗੇ ਦੁਆ ਕਰਦਾ ਹਾਂ ਕਿ ਉਹ ਜਲਦੀ ਤੋਂ ਜਲਦੀ ਠੀਕ ਹੋ ਕੇ ਇੱਥੇ ਆਉਣ ਤੇ ਸਾਨੂੰ ਫਿਰ ਆਪਣੇ ਗੀਤਾਂ ਨਾਲ ਸਾਨੂੰ ਜਿਹੜਾ ਹੈਗਾ ਐਂਟਰਟੇਨ ਕਰਨ।
ਗੁੱਡ।
ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਸਰਦਾਰ ਬਲਬੀਰ ਸਿੰਘ ਨੇ ਜਿਹੜਾ ਅੱਜ ਇਹ ਗਾਣਾ ਕੱਢਿਆ ਹੈ, ਸਮਾਜ ਨੂੰ ਇੱਕ ਲੈਸਨ ਹੈ ਔਰ ਇੱਕ ਅੱਛਾ ਮੋੜ ਦਿੱਤਾ। ਅੱਜ ਢਿੱਲੋਂ ਬਾਈ ਜੀ ਦੀ ਅਗਵਾਈ ਦੇ ਵਿੱਚ ਇਹ ਗਾਣਾ ਰਿਲੀਜ਼ ਹੋਇਆ। ਪਰਮਾਤਮਾ ਇਹਨਾਂ ਦੀ ਤੰਦਰੁਸਤੀ, ਚੜ੍ਹਦੀ ਕਲਾ ਰੱਖੇ ਔਰ ਜਲਦੀ ਜਲਦੀ ਸਾਡੇ ਵਿੱਚ ਆਉਣ ਤਾਂ ਕਿ ਅਸੀਂ ਅੱਗੇ ਹੋਰ ਵੀ ਗਾਣਿਆਂ ਦਾ ਆਨੰਦ ਮਾਣ ਸਕੀਏ।
ਹਾਂਜੀ, ਅੱਜ ਅਸੀਂ ਇੱਥੇ ਰਿਆਜ਼ ਮਿਊਜ਼ੀਕਲ ਗਰੁੱਪ ਤੇ ਆਏ ਸੀਗੇ ਜੀ ਤੇ ਮੇਰੇ ਦੋਸਤ, ਮੇਰੇ ਕੁਲੀਗ ਵੀ ਨੇ ਮਿਨੀ ਸੈਕਟਰੀਏਟ ਦੇ ਵਿੱਚ, ਉਹਨਾਂ ਦਾ ਅੱਜ ਗਾਣਾ ਰਿਲੀਜ਼ ਹੋਇਆ, ਦੂਰ ਰਹਿਣੇ ਸੇ ਕੁਛ ਨਾ ਕਹਿਣੇ ਸੇ ਪਿਆਰ ਔਰ ਵੀ। ਬਲਬੀਰ ਜੀ ਦਾ ਜਿੱਥੇ ਗਾਣਾ ਰਿਲੀਜ਼ ਹੋਇਆ ਉੱਥੇ ਖੁਸ਼ੀ ਵੀ ਬਹੁਤ ਹੈ, ਪਰ ਨਾਲ ਹੀ ਅੱਜ ਇੱਕ ਦੁੱਖ ਵੀ ਹੈ ਕਿ ਬਲਬੀਰ ਜੀ ਅੱਜ ਸਾਡੇ ਵਿੱਚ ਨਹੀਂ ਹੈ। ਬਿਮਾਰੀ ਦੇ ਕਾਰਨ ਅੱਜ ਉਹ ਫੋਰਟਿਸ ਹਸਪੀਟਲ ਦੇ ਵਿੱਚ ਐਡਮਿਟ ਨੇ ਤੇ ਕੱਲ੍ਹ ਨੂੰ ਉਹਨਾਂ ਦੀ ਬਾਈਪਾਸ ਸਰਜਰੀ ਹੋਣੀ ਹੈ। ਅਸੀਂ ਰੱਬ ਤੋਂ ਕਾਮਨਾ ਕਰਦੇ ਹਾਂ ਕਿ ਉਹ ਜਲਦੀ ਤੋਂ ਜਲਦੀ ਠੀਕ ਹੋ ਕੇ ਦੁਬਾਰਾ ਸਾਡੇ ਵਿੱਚ ਆਉਣ, ਹੋਰ ਗਾਣੇ ਲਿਖਣ ਤੇ ਹੋਰ ਲੋਕਾਂ ਨੂੰ ਐਂਟਰਟੇਨ ਕਰਨ। ਅਸੀਂ ਉਹਨਾਂ ਦੀ ਠੀਕ ਹੋਣ ਲਈ ਪਰਮਾਤਮਾ ਤੋਂ ਅਗੇਨ ਬਹੁਤ ਬਹੁਤ ਦੁਆ ਕਰਦੇ ਹਾਂ।
ਸੋ ਅੱਜ ਦੂਰ ਰਹਿਣੇ ਸੇ ਜੋ ਬਲਬੀਰ ਸਿੰਘ ਜੀ ਦਾ ਗਾਇਆ ਹੋਇਆ ਗੀਤ ਰਿਲੀਜ਼ ਕੀਤਾ ਹੈ ਸਾਡੇ ਬਲਜਿੰਦਰ ਸਿੰਘ ਢਿੱਲੋਂ ਸਾਹਿਬ ਨੇ, ਫਨ ਵਰਡਸ ਦੇ ਡਾਇਰੈਕਟਰ ਨੇ, ਔਰ ਬਹੁਤ ਹੀ ਅੱਛਾ ਗੀਤ ਹੈ ਇਹ। ਔਰ ਸਾਰਿਆਂ ਨੇ ਕਾਮਨਾ ਕੀਤੀਆਂ ਨੇ ਕਿ ਬਲਬੀਰ ਸਿੰਘ ਜੀ ਜਿਸ ਤਰ੍ਹਾਂ ਅਚਾਨਕ ਬਿਮਾਰ ਹੋਏ ਔਰ ਉਹਨਾਂ ਨੂੰ ਬਾਲਾਜੀ ਹਸਪੀਟਲ ਲਿਆਂਦਾ ਗਿਆ ਤੇ ਉਸ ਤੋਂ ਬਾਅਦ ਉਹ ਅੱਜ 40 ਚ ਚਲੇ ਗਏ।
ਗਾਣੇ ਬਾਰੇ ਤਾਂ ਗੱਲ ਕਰੋ ਜੀ।
ਅਸੀਂ ਦੁਆ ਕਰਦੇ ਹਾਂ ਕਿ ਉਹ ਠੀਕ ਠਾਕ ਹੋ ਕੇ ਸਾਡੇ ਇਸ ਫੇਰ ਪ੍ਰੋਗਰਾਮਾਂ ਦੇ ਵਿੱਚ ਪਹੁੰਚਣ। ਔਰ ਇਹਨਾਂ ਦਾ ਜੋ ਗੀਤ ਹੈ ਦੂਰ ਰਹਿਣੇ ਸੇ, ਅੱਜ ਸਾਨੂੰ ਮਹਿਸੂਸ ਹੋ ਰਿਹਾ ਕਿ ਸਾਡੇ ਵਿੱਚੋਂ ਦੂਰ, ਸਾਡੇ ਫੰਕਸ਼ਨ ਚੋਂ ਦੂਰ ਨੇ ਔਰ ਫਿਰ ਵੀ ਉਹ ਸਾਨੂੰ ਦੇਖ ਰਹੇ ਆ ਔਰ ਖੁਸ਼ ਹੈ। ਉਹਨਾਂ ਦੀ will power ਇੰਨੀ ਹੈ ਕਿ ਉਹ ਜਿੱਦਾਂ ਭੱਟੀ ਸਾਹਿਬ ਦੱਸਦੇ ਆ ਕਿ ਉਹ ਗੱਡੀ ਚਲਾ ਰਹੇ ਸੀ ਬਿਮਾਰ ਹੁੰਦੇ ਹੋਏ ਵੀ, ਔਰ ਬਹੁਤ ਹੀ ਅੱਛਾ ਹੈ, ਉਹ ਜਲਦੀ ਠੀਕ ਹੋ ਕੇ ਆਉਣਗੇ। ਧੰਨਵਾਦ ਜੀ।
ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਬੜਾ ਅੱਛਾ ਦਿਨ ਸੀਗਾ ਵੀ ਜਿੱਥੇ ਅੱਜ ਵੈਸੇ ਤਾਂ ਅਸੀਂ ਅਕਸਰ ਇਹਨਾਂ ਦੇ ਪ੍ਰੋਗਰਾਮਾਂ ਦੇ ਵਿੱਚ ਆਉਂਦੇ ਰਹਿੰਦੇ ਹਾਂ ਤੇ ਕਵਰੇਜ ਵੀ ਕਰਦੇ ਹਾਂ ਤੇ ਨਾਲ ਗਾਣੇ ਵੀ ਸੁਣਦੇ ਹਾਂ, ਇੰਜੋਏ ਕਰਦੇ ਹਾਂ। ਸੋ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਬਲਜਿੰਦਰ ਸਿੰਘ ਢਿੱਲੋਂ, ਜਿਨ੍ਹਾਂ ਦੇ ਅੱਜ ਕਰ ਕਮਲਾਂ ਦੇ ਨਾਲ, ਉਹਨਾਂ ਦੇ ਹੱਥਾਂ ਦੇ ਨਾਲ ਅੱਜ ਜਿਹੜਾ ਗਾਣਾ ਉਹਨਾਂ ਨੇ ਰਿਲੀਜ਼ ਕੀਤਾ ਹੈ। ਉਮੀਦ ਕਰਦੇ ਹਾਂ ਵੀ ਜਿਸ ਤਰ੍ਹਾਂ ਜੀ ਪ੍ਰੋਡਕਸ਼ਨ ਜਿਹੜੀ ਹੈ, ਚੋਪੜਾ ਜੀ ਵੀ ਬੜੀ ਮਿਹਨਤ ਕਰ ਰਹੇ ਨੇ, ਸੋ ਅੱਜ ਬੜਾ ਅੱਛਾ ਉਪਰਾਲਾ ਕੀਤਾ ਗਿਆ ਇੱਥੇ, ਉਹਨਾਂ ਦਾ ਜਿਹੜਾ ਅੱਜ ਗਾਣਾ ਰਿਲੀਜ਼ ਕੀਤਾ ਔਰ ਨਾਲ ਹੀ ਪਤਾ ਲੱਗਿਆ ਵੀ ਉਹ ਹਸਪੀਟਲ 'ਚ ਐਡਮਿਟ ਨੇ, ਉਹਨਾਂ ਦੀ ਤਬੀਅਤ ਠੀਕ ਨਹੀਂ ਹੈ। ਸੋ ਉਸ ਦੀ ਵੀ ਕਾਮਨਾ ਕਰਦਾ ਵੀ ਉਹ ਜਲਦੀ ਠੀਕ ਹੋ ਕੇ ਵਾਪਸ ਆਉਣ ਤੇ ਇਸੇ ਤਰ੍ਹਾਂ ਸਾਨੂੰ ਅੱਛੇ ਅੱਛੇ ਵਧੀਆ ਵਧੀਆ ਗਾਣੇ, ਪੰਜਾਬੀ ਹਿੰਦੀ ਗਾਣੇ ਸੁਣਾ ਕੇ ਸਾਨੂੰ ਮਨਮੋਹਕ ਕਰਨ। ਦਿਲ ਨੂੰ ਅੱਛਾ ਲੱਗਦਾ ਵੀ ਜਿਸ ਤਰ੍ਹਾਂ ਅਸੀਂ ਇਸ ਤਰ੍ਹਾਂ ਦੇ ਪ੍ਰੋਗਰਾਮਾਂ 'ਚ ਜਾਂਦੇ ਹਾਂ। ਸੋ ਮੈਂ ਇੱਕ ਵਾਰੀ ਫਿਰ ਵਧਾਈ ਵੀ ਦਿੰਦਾ ਉਹਨਾਂ ਨੂੰ ਬਹੁਤ, ਉਹਨਾਂ ਦੇ ਪਰਿਵਾਰ ਨੂੰ ਔਰ ਜਿਹੜੀ ਪੂਰੀ ਰਿਆਜ਼ ਮਿਊਜ਼ੀਕਲ ਗਰੁੱਪ ਦੀ ਪੂਰੀ ਟੀਮ ਹੈ, ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈ।
समुंदर किनारों को देखो, कभी वो मिल न पाए हो, झिलमिल सितारों को देखो, अंधेरों से अपना दिल बहला।